ਕਾਉਂਕੇ ਸਾਹਿਬ ਵਰਗੇ ਜਥੇਦਾਰ, ਅੱਜ ਉਹਨਾਂ ਦੀ ਮੌਤ ਦੀ ਖਬਰ ਅੱਗ ਵਾਂਗੂ ਹਰ ਬੰਦੇ ਨੂੰ ਚਿੰਤਨ ਕਰਨ ਦੇ ਉੱਤੇ ਮਜਬੂਰ ਕਰ ਰਹੀ ਹੈ। ਕੀ ਕਹਿੰਦੀ ਹੈ ਉਹ? ਉਹ ਇਹ ਕਹਿੰਦੀ ਹੈ, ਕਾਉਂਕੇ ਸਾਹਿਬ ਦੀ ਜਿਹੜੀ ਮੌਤ ਹੈ, ਉਹ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਕਾਨੂੰਨ ਦੀ ਕੋਈ ਸਥਾਪਨਾ ਨਹੀਂ ਹੈ, ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ, ਪੁਲਿਸ ਵਾਲੇ ਕਠਪੁਤਲੀਆਂ ਬਣ ਗਏ। ਕੱਲੇ ਪੁਲਿਸ ਵਾਲਿਆਂ ਨੂੰ ਨਾ ਦੇਖੋ, ਜਿਹੜੇ ਪੁਲਿਸ ਵਾਲਿਆਂ ਦੇ ਉੱਤੇ ਹੁਕਮ ਸੁਣਾਉਂਦੇ ਸੀ ਉਹ ਅਸਲੀ ਜ਼ਿੰਮੇਵਾਰ ਨੇ। ਇਹ ਕਾਉਂਕੇ ਸਾਹਿਬ ਵਾਲੀ ਗੱਲ ਮੈਂ ਤੁਹਾਨੂੰ ਅੱਜ ਕਹਿਣਾ, ਜਦੋਂ ਗੁਰੂ ਸਾਹਿਬ ਦੀ ਬੇਅਦਬੀ ਹੋਈ, ਅਸਤੀਫਾ ਦਿੱਤਾ ਮੈਂ, ਕੈਪਟਨ ਨਾਲ ਲੜਿਆ, ਕੈਪਟਨ ਲਾਹਿਆ, ਕਿਉਂਕਿ ਸੁੱਤੇ ਪਏ ਰਹੇ। ਤਿੰਨ ਸਰਕਾਰਾਂ, ਜਥੇਦਾਰ ਅਕਾਲ ਤਖਤ ਟੁੱਕਤਾ, ਟੋਟੇ ਟੋਟੇ ਕਰਤਾ ਹੈ, ਉਹਦੇ ਗਵਾਹ ਸਜ਼ਾ ਨਹੀਂ ਦੇ ਸਕੇ। ਜਦੋਂ ਤੁਸੀਂ ਕਾਨੂੰਨ ਦਾ ਸਿਆਸੀਕਰਨ ਕਰ ਦਿਓਗੇ, ਪੁਲਿਸ ਦਾ ਸਿਆਸੀਕਰਨ ਕਰ ਦਿਓਗੇ ਤੇ ਨਿੱਜੀ ਮਫਾਦ ਦੇ ਵਾਸਤੇ, ਨਿੱਜੀ ਫਾਇਦਿਆਂ ਦੇ ਵਾਸਤੇ ਤੁਸੀਂ ਕਾਨੂੰਨ ਨੂੰ ਆਪਣੀ ਕਠਪੁਤਲੀ ਬਣਾ ਕੇ ਇਸਤੇਮਾਲ ਕਰੋਗੇ ਤੇ ਫਿਰ ਲੋਕ ਸਜ਼ਾ ਦਿੰਦੇ ਆ। ਇਹ ਉਹ ਅਕਾਲੀ ਦਲ ਹੈ ਜਿਹੜਾ 45 ਤੋਂ ਕਦੇ ਘਟਿਆ ਨਹੀਂ। ਅੱਜ ਦੇਖ ਲਓ, ਦੋ ਸੀਟਾਂ ਤੇ ਖੜੇ ਆ। ਕਿਉਂ ਖੜੇ ਆ? ਜਿਹੜੇ 40 ਸਾਲ ਪੰਥ ਦੇ ਨਾਂ ਦੇ ਉੱਤੇ ਰਾਜ ਕਰ ਗਏ, ਉਹਨਾਂ ਪੰਥ ਨੂੰ ਹੀ ਗੁਰੂ ਸਾਹਿਬ ਦੇ ਅੰਗ ਖਿਲਾਰਤੇ ਵੋਟਾਂ ਖਾਤਰ। ਉਹ ਭਾਈ, ਕਿੰਨਾ ਗਿਰਾਂਗੇ ਆਪਾਂ? ਕਿਸ ਸਤਰ ਤੱਕ ਗਿਰਾਂਗੇ ਆਪਾਂ? ਸੈਂਟਰ ਦੀਆਂ ਸਰਕਾਰਾਂ, ਲੋ ਧਿਆਨ ਨਾਲ ਸੁਣਨਾ, ਸੈਂਟਰ ਦੀਆਂ ਸਰਕਾਰਾਂ, ਉਹਨਾਂ ਨੇ ਕੀ ਦਿੱਤਾ ਪੰਜਾਬ ਨੂੰ? ਔਰ ਜਦੋਂ ਮੈਂ ਇਹ ਗੱਲਾਂ ਕਰਦਾ, ਬੜੇ ਧਿਆਨ ਨਾਲ ਸੁਣਨਾ। ਜੀਐਸਟੀ ਲਾਤੀ, ਜੀਐਸਟੀ ਦਾ ਕਾਨੂੰਨ ਲਾਤਾ। ਜਦੋਂ ਉਦੋਂ ਫਾਈਨਾਂਸ ਮਿਨਿਸਟਰ ਹੁੰਦੇ ਸੀ ਸਾਡੇ ਮਨਪ੍ਰੀਤ ਬਾਦਲ, ਉਹ ਕਹਿੰਦੇ ਬੜਾ ਤਕੜਾ ਕਾਨੂੰਨ ਆ। ਮੈਂ ਕਿਹਾ ਤੁਹਾਡੇ ਹੱਥ 'ਚ ਠੂਠੇ ਦੇ ਦੇਣਗੇ। ਪੈਸੇ ਪੰਜਾਬ ਦੇ ਇਕੱਠੇ ਉਹ ਕਰਨ ਤੇ ਉਸ ਤੋਂ ਬਾਅਦ ਮੰਗਤੇ ਬਣਾ ਕੇ ਖੜਾ ਦੇਣ ਵੀ ਸਾਡੇ ਪੈਸੇ ਮੋੜ ਦਿਓ। ਭਾਈ, ਪੰਜਾਬ ਕਿਉਂ ਨਾ ਲਵੇ ਉਹਨਾਂ ਪੈਸਿਆਂ ਨੂੰ ਤੇ ਸੈਂਟਰ ਦੇ ਪੈਸੇ ਉਹਨਾਂ ਨੂੰ ਕਿਉਂ ਨਾ ਮੋੜੇ? ਭਾਖੜਾ ਡੈਮ ਸਾਡੀ, ਭਾਖੜਾ ਡੈਮ ਸਾਡੀ ਤੇ ਪਾਣੀ ਦਾ ਕੰਟਰੋਲ, ਪਾਣੀ ਦਾ, ਸਾਰੇ ਪੰਜਾਬ ਦੇ ਪਾਣੀਆਂ ਦਾ ਕੰਟਰੋਲ ਸੈਂਟਰ ਦੀ ਸਰਕਾਰ ਕਰੂ। 30 ਕਿਲੋਮੀਟਰ ਬੀਐਸਐਫ ਆ ਕੇ ਖੜ ਗਈ, ਕਦੇ ਕਿਸੇ ਦੇ ਗੋਲੀ ਮਾਰਤੀ, ਕਦੇ ਕਿਸੇ ਦੇ ਗੋਲੀ ਮਾਰਤੀ। ਦੱਸੋ ਕਿਹੜਾ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਹੈ? ਕਿਹੜਾ ਅਮਨ ਅਮਾਨ ਹੈ? ਕਿਹੜਾ ਪਿੰਡਾਂ ਦੇ ਵਿੱਚ ਅੱਜ ਪੁਲਿਸ ਦਾ ਰਾਜ? ਉਹ ਭਾਈ, ਸਿੰਗਾਪੁਰ ਦੇ ਵਿੱਚ ਆਹ ਡਰੱਗ ਵਾਲੀ, ਚਿੱਟੇ ਵਾਲੀ ਪੁੜੀ ਵੇਚ ਕੇ ਦਿਖਾਵੇ ਤਾਂ ਕੋਈ, ਜੋਂਕਾਂ 'ਚ ਮੇੜ ਦਿੰਦੇ ਆ ਜਿਸਮ ਦੇ ਉੱਤੇ। ਜੋਂਕਾਂ ਸਾਰੀ ਉਮਰ ਵੱਢ ਵੱਢ ਖਾਂਦੀਆਂ ਨੇ, ਕੋਈ ਛੱਡਣ ਵਾਲਾ ਨਹੀਂ ਹੁੰਦਾ।
ਕਰੇ ਕੋਈ? ਲੈ ਮੈਂ ਦੁਬਈ ਦੇ ਵਿੱਚ ਮੇਰਾ ਮੋਬਾਈਲ ਫੋਨ ਗੁੰਮ ਗਿਆ, ਘਰੇ ਮੈਂ ਕਹਿੰਦਾ ਜਦੋਂ ਮੈਂ ਹਵਾਈ ਜਹਾਜ਼ ਚੜ੍ਹਨ ਗਿਆ ਉੱਥੇ ਵਾਪਸ ਦੇ ਕੇ ਗਏ। ਇਹ ਕਾਨੂੰਨ ਵਿਵਸਥਾ ਹੈ। ਘੜੀ ਗਿਰ ਗਈ ਕਿਸੇ ਦੀ ਸੋਨੇ ਦੀ, ਕੋਈ ਚੁੱਕੂਗਾ ਨਹੀਂ, ਵਾਪਸ ਆਉਂਦੀ ਹੈ ਕਿਉਂਕਿ ਕਾਨੂੰਨ ਦਾ ਭੈ ਹੈ। ਇੱਥੇ ਹਰ ਰੋਜ਼ ਚਾਰ ਬੰਦੇ ਮਰਦੇ ਨੇ, ਹਰ ਰੋਜ਼। ਤੇ ਕੀ ਅਸੀਂ ਸੈਂਟਰ ਤੋਂ ਐਕਸਪੈਕਟ ਨਹੀਂ ਕਰਦੇ ਵੀ ਉਹ ਵੀ ਯੋਗਦਾਨ ਪਾਵੇ? ਜੇ ਉਹਨਾਂ ਦੀ ਬੀਐਸਐਫ ਖੜੀ ਹੈ, ਹੁਣ ਤਾਂ ਭਗਵੰਤ ਮਾਨ 40-50 ਉਹ ਲੈ ਆਇਆ, 40-50 ਪਲਾਟੂਨਾਂ ਲੈ ਆਇਆ। ਚੰਨੀ ਨੂੰ ਤਾਂ ਕਹਿੰਦਾ ਹੁੰਦਾ ਤੇਰੀ ਡੀਲ ਹੈ, ਹੁਣ ਕਿਹੜੀ ਡੀਲ ਹੋਈ ਹੈ ਮਿੱਤਰਾ? ਹੁਣ ਕਿਉਂ ਫਿਰਦਾ? ਕਿਸਾਨੀ ਉਦੋਂ ਤੱਕ ਨਹੀਂ ਖੜੀ ਹੁੰਦੀ ਜਦ ਤੱਕ ਸਾਡੀ ਕਿਸਮਤ ਦੇ ਉੱਤੇ ਤਾਲੇ ਲਾਏ ਆ, ਉਦੋਂ ਤੱਕ ਨਹੀਂ ਖੜੀ ਹੁੰਦੀ ਕਿਸਾਨੀ। 40 ਰੁਪਈਏ, 40 ਰੁਪਈਏ ਤੁਹਾਨੂੰ ਐਮਐਸਪੀ ਦਿੰਦੇ ਆ ਵਧਾ ਕੇ, ਤੇ ਪੈਸਟੀਸਾਈਡ ਦੇ ਉੱਤੇ 40% ਵਧਾ ਦਿੰਦੇ ਆ, ਖਾਦ ਦੇ ਉੱਤੇ 40% ਵਧਾ ਦਿੰਦੇ, 40 ਦੇ ਕੇ 400 ਲੈ ਲੈਂਦੇ ਆ। ਲੈ ਜੇ ਭਲਾ ਹੀ ਕਰਨਾ ਪੰਜਾਬ ਦਾ, ਮੈਂ ਪੰਜਾਬ ਦੀ ਗੱਲ ਨਹੀਂ ਕਰਦਾ, ਜੇ ਭਲਾ ਹੀ ਕਰਨਾ ਪੂਰੇ ਦੇਸ਼ ਦਾ, ਉੱਤਰ ਭਾਰਤ ਦਾ, ਤੇ ਖੋਲੋ ਸਾਡੇ ਬਾਰਡਰ, ਉਹ ਖੋਲੋ ਸਾਡੇ ਬਾਰਡਰ। ਤੇ ਭਾਈ ਜੇ ਤੁਸੀਂ ਕਹਿੰਦੇ ਹੋ ਆਂਤਰਿਕ ਸੁਰੱਖਿਆ ਦੀ ਗੱਲ ਹੈ, ਹਵਾਈ ਜਹਾਜ਼, ਕੌਮਾਂਤਰੀ ਹਵਾਈ ਜਹਾਜ਼ ਉਹ ਲੈ ਕੇ ਜਾਣ ਕਣਕ ਬਾਰਡਰ ਪਾਰ ਉਜ਼ਬੇਕਿਸਤਾਨ, ਅਰਮੇਨਿਸਤਾਨ, ਕਜ਼ਾਕਿਸਤਾਨ, ਤੁਹਾਡੀ 1700 ਦੀ ਕਣਕ 3000 ਦੀ, 20 ਰੁਪਈਏ ਦਾ ਅਦਰਕ 150 ਦਾ, 50 ਰੁਪਈਏ ਦਾ ਦੁੱਧ 150 ਦਾ। ਜੱਟ ਟਮਾਟਰ ਦੇ ਕੇ ਆਉਂਦਾ ਰਾਤ ਨੂੰ ਆੜ੍ਹਤੀਏ ਦੇ, ਸਵੇਰੇ ਪਰਚੂਨ ਦੀ ਦੁਕਾਨ ਤੇ 25 ਦਾ ਵੇਚਦਾ, 25 ਦਾ। ਤੇ 6 ਮਹੀਨਿਆਂ ਬਾਅਦ ਜਦੋਂ ਸੀਜ਼ਨ ਨਹੀਂ ਹੁੰਦਾ, ਕੋਲਡ ਸਟੋਰੇਜ ਚੋਂ ਕੱਢ ਕੇ ਉਸੇ ਜੱਟ ਨੂੰ 60 ਦਾ ਵੇਚ ਦਿੰਦਾ। ਕਿਉਂ ਇਹ ਸਾਡੇ ਨਾਲ ਇਹ ਕਿਉਂ ਵਿਤਕਰੇ? ਅੰਮ੍ਰਿਤਸਰ ਸਭ ਤੋਂ ਵੱਡੀ ਮੰਡੀ, ਸਭ ਤੋਂ ਵੱਡੀ ਮੰਡੀ ਸੀ ਅੰਮ੍ਰਿਤਸਰ, ਸਮਝਦੇ ਹੋ? ਔਰ ਮਹਾਰਾਜਾ ਰਣਜੀਤ ਸਿੰਘ ਉੱਥੇ ਪੰਡਾਂ ਢੋਂਦਾ ਸੀ, ਪੰਡਾਂ ਪੰਡਾਂ ਢੋਂਦਾ ਸੀ। ਇੱਕ ਬਜ਼ੁਰਗ ਦੇ ਭੇਸ ਬਦਲ ਕੇ ਰਾਤ ਨੂੰ ਚਲਿਆ ਗਿਆ। ਬਜ਼ੁਰਗ ਦੋ ਪੈਸੇ ਕਮਾਉਂਦਾ ਸੀ। ਜਦੋਂ ਉਹਦੀ ਪੰਡ ਚੱਕੀ, ਕਹਿੰਦਾ ਬਾਬਾ ਕਿਵੇਂ ਤੇਰਾ ਰਾਜਾ? ਕਹਿੰਦਾ ਸਵਾਹ ਦਾ ਰਾਜਾ, ਬਤਾਊਂ ਦਾ ਰਾਜਾ, ਜਿਹਨੂੰ ਇਹੀ ਨਹੀਂ ਪਤਾ ਵੀ ਸਾਡੀਆਂ ਪਿੱਠਾਂ ਟੁੱਟੀਆਂ ਪਈਆਂ ਨੇ, ਤੇ ਆਹ ਜਿਹੜੇ ਇੱਥੇ ਆੜ੍ਹਤ ਕਰਦੇ ਆ ਇਹ ਸਾਡੇ ਤੋਂ ਕਰ ਲੈਂਦੇ ਆ, ਇਹੋ ਜਿਹੇ ਰਾਜੇ ਨੂੰ ਕੀ ਕਰਨਾ ਹੈ? ਕਹਿੰਦਾ ਅੱਛਾ ਬਾਬਾ ਲੈ 5 ਪੈਸੇ ਰੱਖ। ਤੇ ਰਾਤ ਨੂੰ ਉਹਦੀ ਪੰਡ ਚੁੱਕ ਕੇ ਉਹਦੇ ਘਰੇ ਛੱਡ ਕੇ ਆਇਆ। ਸਵੇਰ ਹੋਈ, ਲਾਂਭ ਲਸ਼ਕਰ ਨਾਲ ਮਹਾਰਾਜਾ ਰਣਜੀਤ ਸਿੰਘ ਉੱਥੇ ਆਇਆ ਭਾਈ। ਉਹਨੇ ਦੇਖਿਆ ਕੀ ਹੋ ਗਿਆ, ਇਹ ਤਾਂ ਰਾਤ ਨੂੰ ਇਹ ਤਾਂ ਐਵੇਂ ਹੀ ਬੰਦਾ ਸੀ ਭਾਈ, ਸਾਫਾ ਜਿਹਾ ਪਰਨਾ ਜਿਹਾ ਬੰਨਿਆ, ਇਹ ਕੌਣ ਹੈ? ਮਹਾਰਾਜਾ। ਕਹਿੰਦਾ ਬਾਬਾ ਗੋਡਾ ਲਾ ਕੇ, ਕਹਿੰਦਾ ਬਾਬਾ ਮੇਥੋਂ ਗਲਤੀ ਹੋ ਗਈ, ਮੈਂ ਆਵਾਮ ਦੀ ਆਵਾਜ਼ ਨਹੀਂ ਸੁਣ ਸਕਿਆ, ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ, ਆ ਚੱਕ 5 ਰੁਪਈਏ। ਤੇ ਜਿੰਨੇ ਤੁਹਾਡੇ ਤੋਂ ਇਹ ਟੈਕਸ ਲੈਂਦੇ ਆ, ਇਹ ਤੁਹਾਨੂੰ 6-6 ਪੈਸੇ ਹਰ ਰੋਜ਼ ਦੇਣਗੇ। ਇਹ ਪੰਜਾਬ ਦੇ ਮਹਾਰਾਜੇ ਦੀ ਅੱਜ ਤੱਕ ਦਾਨਿਸ਼ਮੰਦ ਦੀਆਂ ਕਥਾਵਾਂ ਅੰਮ੍ਰਿਤਸਰ ਦੀ ਮਜੀਦ ਮੰਡੀ ਦੇ ਵਿੱਚ ਗਾਈਆਂ ਜਾਂਦੀਆਂ ਨੇ। ਇਹ ਸੀ ਉਹ ਰਾਜੇ। ਤੇ ਅੱਜ ਮੈਨੂੰ ਕੋਈ ਦੱਸ ਦੇਵੇ ਵੀ ਪੰਜਾਬ ਦਾ ਕਿਸਾਨ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਬੈਠਾ ਸੀ ਕਿ ਨਹੀਂ ਬੈਠਾ ਸੀ? ਕੀ ਦਿੱਤਾ? ਮੈਂ ਉਦੋਂ ਵੀ ਕਹਿੰਦਾ ਸੀਗਾ ਕਿ ਕਿਸਾਨ ਵੀਰੋ, ਜੇ ਕਾਨੂੰਨ ਵਾਪਸ ਵੀ ਲੈ ਲਏ ਕਾਲੇ, ਤਾਂ ਕਿਹੜਾ ਆਪਣੀ ਪਰਿਸਥਿਤੀ ਸੁਧਰ ਜਾਣੀ ਹੈ? ਉਹ ਭਾਈ, ਜਦੋਂ ਹਰੀ ਕ੍ਰਾਂਤੀ ਆਈ, ਜਦੋਂ ਚਿੱਟੀ ਕ੍ਰਾਂਤੀ ਆਈ, ਸਾਨੂੰ ਵਰਤਿਆ, PDS ਸਸਤਾ ਅਨਾਜ ਦੇਣ ਲਈ ਵਰਤਿਆ। ਹੁਣ ਲੋੜ ਨਹੀਂ ਰਹੀ। ਹੁਣ ਮੱਧ ਪ੍ਰਦੇਸ਼ ਚੋਂ 1200 ਰੁਪਏ ਦੀ ਕਣਕ ਮਿਲਦੀ ਹੈ। ਹੁਣ ਕਹਿੰਦੇ ਆਪੇ ਨਿਕਲੋ, ਆਪੇ ਨਿਕਲੀਏ। ਡੁਬੋਤਾ, ਡੁਬੋਤਾ ਸਿਆਸਤਦਾਨਾਂ ਨੇ, ਡੁਬੋਤਾ ਪੰਜਾਬ ਦੇ ਚੀਫ ਮਿਨਿਸਟਰਾਂ ਨੇ। ਅੱਜ ਜਿਹੜਾ 50,000 ਕਰੋੜ ਰੁਪਈਆ ਡਬਲ ਹੋ ਕੇ 1 ਲੱਖ ਕਰੋੜ ਰੁਪਈਆ ਲੈ ਕੇ ਤੁਹਾਡੇ ਲੱਗਦਾ, ਤੁਹਾਡੀ ਜ਼ਿੰਦਗੀ ਨੂੰ ਬਿਹਤਰ ਬਣਾਉਂਦਾ, ਉਹ ਖਾ ਜਾਂਦੇ। GST ਤੋਂ ਬਾਹਰ, ਮੇਰੀ ਗੱਲ ਨੂੰ ਧਿਆਨ ਨਾਲ ਸੁਣਨਾ, ਤੁਸੀਂ ਉਹ ਆਪਦਾ ਮੁਕੱਦਰ ਆਪਦੇ ਹੱਥ 'ਚ ਰੱਖੋ। ਰੇਤਾ ਹੁੰਦਾ, ਪੈਟਰੋਲ ਡੀਜ਼ਲ ਹੁੰਦਾ GST ਤੋਂ ਬਾਹਰ। ਇਹ ਵਨ ਨੇਸ਼ਨ ਵਨ ਟੈਕਸ ਨਹੀਂ ਹੈ। ਇਹ ਤੋਂ ਬਾਹਰ ਸ਼ਰਾਬ ਹੈ, ਇਹ ਤੋਂ ਬਾਹਰ ਟਰਾਂਸਪੋਰਟ ਹੈ। 60,000 ਕਰੋੜ ਰੁਪਈਆ ਨਿਕਲਦਾ ਇਹਦੇ ਚੋਂ। ਉਹ ਕੱਲੀ ਸ਼ਰਾਬ ਚੋਂ ਤਾਮਿਲਨਾਡੂ 50,000 ਕਰੋੜ ਰੁਪਈਆ ਕੱਢਦਾ। 2002 ਚ, ਮੈਂ ਕੋਈ ਸ਼ਰਾਬ ਦੇ ਹੱਕ 'ਚ ਨਹੀਂ, ਪਰ ਜੇ ਵਿਕਦੀ ਹੈ ਤਾਂ ਸਟੇਟ ਦੇ ਖਜ਼ਾਨੇ ਜਾਵੇ ਨਾ। ਕਿਉਂ ਨਹੀਂ ਆਉਂਦੀ? ਸੈਂਟਰ ਦੀਆਂ ਸਕੀਮਾਂ 'ਚ ਡਬਲ ਕਿਉਂ ਨਹੀਂ ਹੁੰਦੀ? ਕੋਈ ਸਮਝਾਵੇ ਮੈਨੂੰ। ਤੇ ਭਗਵੰਤ ਮਾਨ ਸਾਹਿਬ, ਮੈਂ ਤੈਨੂੰ ਫੇਰ ਕਹਿਣਾ, ਤੁਸੀਂ ਤੇ ਕੇਜਰੀਵਾਲ ਸਾਹਿਬ ਟਕਾ ਕੇ ਚੋਰ ਹੋ ਤੁਸੀਂ, ਠੋਕ ਕੇ ਚੋਰ ਹੋ ਤੁਸੀਂ। ਤੁਸੀਂ ਫੇਰ ਪੰਜਾਬ ਦਾ ਉਹ 50,000 ਕਰੋੜ ਰੁਪਈਆ, ਨਾ ਉਹ ਜਵਾਬ ਦੇਵੇ, ਨਾ ਤੂੰ ਜਵਾਬ ਦੇਵੇਂ ਮਿੱਤਰ ਪਿਆਰੇ। ਹੁਣ ਤਾਂ ਫੇਰ ਇਸ ਨਵੇਂ ਸਾਲ ਦੇ ਵਿੱਚ 2,500 ਕਰੋੜ ਰੁਪਈਏ ਦਾ ਕਰਜ਼ਾ ਫੇਰ ਚੁੱਕ ਲਿਆ। 40-40 ਹਜ਼ਾਰ ਕਰੋੜ ਰੁਪਈਆ ਸਾਲ ਦਾ ਕਰਜ਼ਾ ਚੁੱਕਦੇ ਹੋ, ਉਹ ਤੇ 35-35 ਹਜ਼ਾਰ ਕਰੋੜ ਰੁਪਈਆ ਸੂਦ ਦਿੰਦੇ ਹੋ। ਇਹਨੂੰ ਪੰਜਾਬ ਦੇ ਲੋਕਾਂ ਨੇ ਮੋੜਨਾ ਹੈ। 67,000 ਕਰੋੜ ਰੁਪਈਆ ਪੰਜਾਬ ਦਾ ਗਰੀਬ ਕਿਸਾਨ, middle class, lower middle class ਦਿੰਦਾ ਹੈ ਤੇ ਪੰਜਾਬ ਦਾ ਅਮੀਰ ਜਿਹੜਾ ਡਾਇਰੈਕਟ ਟੈਕਸ ਦਿੰਦਾ ਹੈ। ਜਦੋਂ ਬੱਸ 'ਚੋਂ ਉਤਰਦੇ ਹੋ, ਤੇਲ ਤੇ ਟੈਕਸ, ਲੂਣ ਤੇ ਟੈਕਸ, ਹਾਂਜੀ, ਕਿਸੇ ਦੁਕਾਨ 'ਚ ਵੜ ਜਾਓ, ਟੁੱਥਪੇਸਟ ਤੇ ਟੈਕਸ, ਪੈਸਟੀਸਾਈਡ ਤੇ ਟੈਕਸ, ਖਾਦ ਤੇ ਟੈਕਸ। ਤੁਹਾਨੂੰ ਪਤਾ ਹੈ, ਹਰੇਕ ਚੀਜ਼ ਤੇ ਟੈਕਸ ਹੈ।
ਇਤਿਹਾਸਕ ਭਾਵ ਸਿੱਟ ਕੇ ਰਾਜੀ ਹੈ? ਕੋਈ ਪੰਜਾਬ ਨੂੰ ਪਰਿਵਾਰ ਦੇਖ ਕੇ ਰਾਜੀ ਹੈ? ਜੇ ਪਰਿਵਾਰ ਨਾ ਹੁੰਦਾ ਤਾਂ ਟੋਡਰਮਲ ਸਾਹਿਬ ਸਿੱਧੀਆਂ ਅਸ਼ਰਫੀਆਂ ਖੜੀਆਂ ਕਰਕੇ ਸਾਹਿਬਜ਼ਾਦਿਆਂ ਦਾ ਦਾਹ ਸੰਸਕਾਰ ਕਰਦੇ। ਉਹਨਾਂ ਦਾ ਭਰੋਸਾ ਸੀ ਯਾਰੋ, ਉਹਨਾਂ ਤੇ ਭਰੋਸਾ ਸੀ ਲਾਲ ਬਹਾਦਰ ਸ਼ਾਸਤਰੀ। ਕਾਂਗਰਸ ਦੀ ਵਿਚਾਰਧਾਰਾ ਇਹੀ ਹੈ, ਅਨੇਕਾਂ 'ਚ ਏਕਤਾ, ਅਮਨ ਅਮਾਨ, ਸਾਰੇ ਧਰਮਾਂ ਦਾ ਸਨਮਾਨ। ਸਮਝੋ ਨਹੀਂ? ਉਹ ਭਾਈ, ਹਰ ਧਰਮ ਦਾ ਸਨਮਾਨ ਜਿੱਥੇ ਹੁੰਦਾ ਹੋਵੇ, ਆਪਸੀ ਭਾਈਚਾਰਾ ਜਿੱਥੇ ਹੋਵੇ, ਉਹ ਪੰਜਾਬ ਹੈ, ਉਹ ਪੰਜਾਬੀਅਤ ਹੈ। ਤੁਸੀਂ ਉਹਨੂੰ ਤੋੜ ਕੇ ਰਾਜੀ ਹੋ? ਮੈਂ ਤੁਹਾਨੂੰ ਅੱਜ ਕਹਿੰਦਾ, ਲੈ ਡਰੱਗ ਪੈਡਲਰ ਦੇਖ ਲਓ ਕਿੰਨੇ ਲੋਕ ਅੱਜ ਨਸ਼ਿਆਂ ਦੇ ਵਿੱਚ ਨੇ। ਲੈ ਮੈਂ ਤੁਹਾਨੂੰ ਅੱਜ ਕਹਿੰਦਾ ਕਿ ਪੁਲਿਸ, ਡਰੱਗ ਵੇਚਣ ਵਾਲੇ ਤੇ ਪੋਲਿਟਿਕਸ ਕਰਨ ਵਾਲੇ, ਇਹਨਾਂ ਦੀ ਸਾਥ ਦੇਣਾ ਕਰੋ, ਕਰੋ ਦੂਰ।